ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਤੇ। ਤੇ ਸਵੇਰ ਦਾ ਟਾਈਮ ਸੀਗਾ, ਟਾਈਮ ਹੋ ਗਿਆ ਪੌਣੇ ਕੁ ਸੱਤ ਦਾ ਤੇ ਹਵਾ ਚੱਲ ਰਹੀ ਹੈ ਠੰਡੀ ਠੰਡੀ। ਤੇ ਇੱਧਰ ਸਾਰੇ ਪਾਣੀ ਛਿੜਕਤਾ ਸੀ, ਪੌਦਿਆਂ ਨੂੰ ਵੀ ਪਾਤਾ ਸੀਗਾ ਤੇ ਸੁੰਬਰਨ ਵਾਲਾ ਹਜੇ ਪਿਆ ਹੈਗਾ, ਪਾਣੀ ਛਿੜਕਿਆ ਹੈਗਾ ਪਹਿਲਾਂ, ਪਾਣੀ ਪਾਤਾ ਸੀਗਾ ਪੌਦਿਆਂ ਨੂੰ। ਤੇ ਥੋੜ੍ਹੀ ਜਿਹੀ ਨਾ ਮਿੱਟੀ ਜਿਹੀ ਉੱਡਣ ਲੱਗ ਜਾਂਦੀ ਹੈਗੀ। ਇੱਧਰ ਡੈਡੀ ਨੇ ਸਾਰੇ ਕਾਰ ਤੇ ਵੀ ਪਾਣੀ ਮਾਰਤਾ। ਇੱਥੇ ਪਾਣੀ ਖੜ ਗਿਆ, ਹਵਾ ਚੱਲੀ ਜਾਂਦੀ ਹੈ ਬਹੁਤ ਜ਼ਿਆਦਾ ਠੰਡੀ ਠੰਡੀ। ਤੇ ਰਸ਼ਮੀਨ ਹਜੇ ਸੁੱਤਾ ਹੀ ਪਿਆ ਹੈਗਾ। ਤੇ ਇੱਧਰ ਇਹਨਾਂ ਨੂੰ ਵੀ ਹਜੇ ਪਾਣੀ, ਵੈਸੇ ਇਹ ਤਾਂ ਰਾਤ ਵਾਲਾ ਹੀ ਖੜਾ ਹੈਗਾ, ਪਤਾ ਨਹੀਂ ਕਿਉਂ ਆਏ ਨਾ ਪੱਤੇ ਜੇ ਝੁਲਸੀ ਜਾਂਦੇ ਹੈਗੇ ਇਹਨਾਂ ਦੇ। ਇੱਧਰ ਦੇਖੋ, ਪਤਾ ਨਹੀਂ ਪਾਣੀ ਜ਼ਿਆਦਾ ਪੈ ਗਿਆ ਤਾਂ ਕਰਕੇ। ਹੁਣ ਇਹਨੂੰ ਪਾਣੀ ਨਹੀਂ ਪਾਉਂਦੀ ਗੀ ਮੈਂ, ਪਾਣੀ ਕਈ ਵਾਰੀ ਪਾ ਦਿੰਦੇ ਨਾ, ਪਾਣੀ ਨਾਲ ਵੀ ਹੋ ਜਾਂਦਾ ਹੈਗਾ। ਤੇ ਪਾਣੀ ਇਹਨਾਂ ਦੇ ਵਿੱਚ ਪਿਆ ਹੈਗਾ ਪੌਦਿਆਂ 'ਚ, ਇਹਨਾਂ 'ਚ ਵੀ ਹਜੇ ਪਾਣੀ ਹੈਗਾ। ਇਹਨਾਂ 'ਚ ਤਾਂ ਵੈਸੇ ਸੁੱਕ ਗਿਆ, ਇਹਨਾਂ 'ਚ ਪਾ ਦਾਂਗੇ ਤਿੰਨ ਚਾਰ ਗਮਲਿਆਂ 'ਚ, ਵੇਲਾਂ 'ਚ, ਤੇ ਇਹਨਾਂ 'ਚ ਪਾਣੀ ਹੈਗਾ। ਤੇ ਗਰਮੀ ਬਹੁਤ ਜ਼ਿਆਦਾ ਸੀਗੀ ਤੇ ਅੱਜ ਚੱਲ ਰਹੀ ਹੈ ਹਵਾ ਠੰਡੀ ਠੰਡੀ। ਕੰਮ ਹਜੇ ਆਪਣਾ ਸਾਰਾ ਹੀ ਪਿਆ ਹੈਗਾ। ਇੱਧਰ ਦੇਖੋ ਮੈਕੂ ਸੁੱਤੀ ਪਈ ਹੈ ਮੈਕੂ। ਤੇ ਮੈਂ ਹੁਣ ਪਹਿਲਾਂ ਗੁੰਨਦੀ ਹਾਂ ਆਟਾ, ਆਟਾ ਗੁੰਨ ਕੇ ਰੱਖ ਦਿੰਦੇ ਹਾਂ ਆਪਾਂ, ਉਦੋਂ ਨੂੰ ਵਧੀਆ ਬਣ ਜਾਂਦਾ ਹੈਗਾ। ਸਬਜ਼ੀ ਅੱਜ ਬਣਾਉਣੀ ਨੀ ਗੀ, ਪਈ ਹੈ ਸਬਜ਼ੀ, ਛੋਲਿਆਂ ਦੀ ਸਬਜ਼ੀ ਬਣਾਈ ਸੀਗੀ ਤੇ ਪਈ ਹੈ। ਤੇ ਹੁਣ ਗੁੰਨਦੀ ਹਾਂ ਮੈਂ ਆਟਾ, ਉਦੋਂ ਨੂੰ ਆਟਾ ਵਧੀਆ ਬਣ ਜੂਗਾ ਤੇ ਫਿਰ ਸਾਰਾ ਕਰ ਲੈਂਦੀ ਹਾਂ ਕੰਮ। ਤੇ ਝਾੜੂ ਲਾ ਲਾਂਗੇ, ਪੋਚਾ ਲਾ ਲਾਂਗੇ ਤੇ ਬਾਹਰੋਂ ਵੀ ਸੁੰਬਰ ਦਾਂਗੇ। ਉਹਨੇ ਕਿਹੜਾ ਹੁਣ ਸਕੂਲ ਜਾਣਾ ਕੋਈ। ਹਮ, ਫਿਰ ਸੁੱਤਾ ਪਿਆ ਰਸ਼ਮੀਨ।
ਤੜਕੇ ਤੜਕੇ ਨਜ਼ਾਰਾ ਹੀ ਬੜਾ ਹੈ ਨਾ।
ਹਾਂ ਹਾਂ, ਬਾਹਰ ਬਾਹਰ ਬਹੁਤ ਵਧੀਆ।
ਹਾਂ।
ਇੱਥੋਂ ਸੁੰਬਰ ਤਾਂ ਵੇਖਿਓ ਹਨੇਰੀ ਨਾਲ ਫੇਰ ਐਂ ਲੱਗਦਾ ਨਹੀਂ, ਪਾਣੀ ਛਿੜਕਣਾ ਪਊਗਾ ਹੋਰ।
ਹੂੰ,
ਹੂੰ ਬੋਲ।
ਉਧਰ ਨਾ ਦੇਖਿਓ ਗਮਲਿਆਂ ਨੂੰ, ਜਿਹੜਾ ਰਸ਼ਮੀਨ ਦਾ ਗਿਫਟ ਵਾਲਾ ਸੀਗਾ, ਉਹਨੂੰ ਮੈਂ ਜ਼ਿਆਦਾ ਥੋੜਾ ਜਿਹਾ ਪਾਣੀ ਪਾਤਾ, ਮੈਨੂੰ ਲੱਗਦਾ ਉਹਦੇ ਪੱਤੇ ਜੇ ਸੜ ਗਏ।
ਬਲ ਗਿਆ ਨਾ ਫਿਰ ਉਹ।
ਪਾਣੀ ਨਾ ਹੋਇਆ ਜ਼ਿਆਦਾ ਨਾ ਨਾ ਪਾਵਾਂ ਹੁਣ ਉਹਨੂੰ ਫਿਰ।
ਹੋਰ।
ਫਿਰ ਮੈਂ ਕਹਿ ਦਿੰਨੀ ਆ ਵਿਚਾਰੇ ਸੁੱਕੇ ਪਏ ਹੈਗੇ, ਤਾਂ ਕਰਕੇ ਮੈਂ ਦੋ ਤਿੰਨ ਤਿੰਨ ਟਾਈਮ ਪਾਣੀ ਪਾ ਦਿੰਨੀ ਆ। ਅੱਜ ਫਿਰ ਉਹਨੂੰ ਇੱਕ ਟਾਈਮ ਹੀ ਪਾਵਾਂਗੇ ਹਨਾ। ਇਹਦਾ ਵੀ ਟਾਇਰ ਧੋ ਦਿੰਨੇ ਆ। ਮੈਕੂ ਦਾ ਜਦੋਂ ਜੀ ਕਰਦਾ ਉਦੋਂ ਉੱਠ ਕੇ ਦੁੱਧ ਪੀਣ ਲੱਗ ਜਾਂਦੀ ਹੈ ਮੈਕੂ, ਜਦੋਂ ਵੀ ਮੈਕੂ ਦਾ ਜੀ ਕਰਦਾ। ਲਓ ਜੀ, ਆਪਾਂ ਕਰਨੀ ਹੁਣ ਸਾਫ ਸਫਾਈ। ਮੈਕੂ ਦਾ ਮੰਜਾ ਚੱਕ ਦਿੰਨੇ ਆ, ਝਾੜੂ ਲਗਾਵਾਂਗੇ। ਲੈਪਟਾਪ ਵਾਲੀ ਤਾਰ ਰਸ਼ਮੀਨ ਦੀ ਟੁੱਟ ਗਈ, ਇੱਥੋਂ ਸਪਾਰਕ ਜਿਹਾ ਮਾਰ ਗਈ। ਇੱਥੋਂ ਦੂਸਰੀ ਕੱਢ ਕੇ ਵਿਛਾ ਦਿੰਨੇ ਆ ਚਾਦਰ। ਉਹ ਚਾਦਰ ਹੈ ਨਾ ਥੋੜੀ ਜਿਹੀ ਇਕੱਠੀ ਜਿਹੀ ਹੋ ਜਾਂਦੀ ਹੈਗੀ, ਤੇ ਜਿਹੜੀ ਕਾਟਨ ਦੀ ਚਾਦਰ ਹੁੰਦੀ ਹੈ ਉਹ ਨਹੀਂ ਇਕੱਠੀ ਹੁੰਦੀ। ਅੱਜ ਤਾਂ ਬਾਹਰੋਂ ਆਈ ਜਾਂਦੀ ਹੈ ਹਨੇਰੀ, ਹਨੇਰੀ ਬਹੁਤ ਜ਼ਿਆਦਾ, ਗੇਟ ਖੁੱਲਾ ਪਿਆ ਨਾ ਤਾਂ ਕਰਕੇ ਅੰਦਰ ਵੀ ਹਵਾ ਪੈਂਦੀ ਆ। ਕਿਵੇਂ ਹੈ ਮੈਕੂ? ਮੈਕੂ ਦਾ ਮੰਜਾ ਚੱਕਤਾ।
ਮੈਕੂ ਦਾ ਮੈਂ ਮੰਜਾ ਚੱਕਤਾ ਹਨਾ ਮੈਕੂ? ਮੈਕੂ ਦਾ ਗਾਇਜ਼ ਮੈਂ ਮੰਜਾ ਚੱਕਤਾ ਤੇ ਮੈਕੂ ਬੈਠੀ ਹੈ ਨੀਚੇ। ਹੁਣ ਲਗਾਉਣੇ ਆਪਾਂ ਝਾੜੂ। ਝਾੜੂ ਚੱਕ ਲਿਆ ਬਈ, ਹੁਣ ਆਪਾਂ ਸਾਰੇ ਕਰਾਂਗੇ ਸਾਫ ਸਫਾਈ। ਮੈਕੂ ਮੈਕੂ ਮੈਕੂ। ਪੌੜੀਆਂ ਵਾਲਾ ਗੇਟ ਬੰਦ ਨਹੀਂ ਹੈਗਾ, ਖੋਲਿਆ, ਉਹਨੂੰ ਬੰਦ ਕਰਕੇ ਆਉਣਾ ਪਊ। ਪੌੜੀਆਂ ਚੜ੍ਹਦਿਆਂ ਦਾ ਨਾ ਸਾਹ ਚੜ ਜਾਂਦਾ, ਪਤਾ ਨਹੀਂ ਕੀ ਗੱਲ, ਜਦੋਂ ਕਾਹਲੀ ਕਾਹਲੀ ਚੜ੍ਹਦੇ ਆ ਇੱਕੇ ਦਮ। ਇੱਧਰ ਲਗਾਉਣੇ ਆ ਝਾੜੂ। ਲਓ ਜੀ, ਝਾੜੂ ਆਪਾਂ ਇੱਥੇ ਲਗਾਤਾ ਸੀਗਾ ਤੇ ਪੋਚਾ ਹਜੇ ਰਹਿ ਗਿਆ ਸੀਗਾ ਲਾਉਣ ਵਾਲਾ, ਤੇ ਪੋਚਾ ਲਾਵਾਂਗੇ ਠਹਿਰ ਕੇ। ਇੱਧਰ ਭਾਂਡੇ ਭੁੰਡੇ ਪਏ ਸੀ ਤੇ ਦੁੱਧ ਵੀ ਧਰ ਰੱਖਿਆ ਸੀ ਮੈਂ ਗਰਮ ਕਰਨਾ। ਆਟਾ ਮੈਂ ਗੁੰਨ ਲਿਆ ਸੀਗਾ ਤੇ ਭਾਂਡੇ ਧੋਣੇ ਆ ਹਜੇ, ਤੇ ਕੰਮ ਲੇਟ ਹੀ ਹੋ ਜਾਂਦਾ, ਕਿਉਂ ਜਦੋਂ ਹਨੇਰੀ ਨੂਰੀ ਆ ਜਾਏ ਫਿਰ ਉਦੋਂ ਕੰਮ ਲੇਟ ਹੋ ਜਾਂਦਾ ਗਾ। ਤੇ ਇਹ ਲਿਆਂਦੀ ਸੀਗੀ ਰੂਹ ਅਫਜ਼ਾ ਦੀ ਬੋਤਲ ਸ਼ਰਬਤ ਦੀ, ਜਿਹਨੂੰ ਸ਼ਰਬਤ ਵੀ ਬੋਲਦੇ ਆ। ਇਹ ਫਰਿੱਜ 'ਚ ਨਹੀਂ ਰੱਖੀ ਗਈ, ਫਰਿੱਜ 'ਚ ਨਾ ਜੰਮ ਜੇ ਜਾਂਦੀ ਹੈ ਤੇ ਇਹ ਮੈਂ ਬਾਹਰ ਹੀ ਰੱਖਤੀ ਸੀਗੀ। ਇੱਧਰ ਰਸ਼ਮੀਨ ਹਜੇ ਸੁੱਤਾ ਪਿਆ ਸੀਗਾ ਤੇ ਮੈਂ ਨਹੀਂ ਉਠਾਇਆ, ਮੈਂ ਆਖਿਆ ਚੱਲ ਰਸ਼ਮੀਨ ਸੌਂ ਲਊਗਾ, ਦੁਪਹਿਰੇ ਕਿਹੜਾ ਫਿਰ ਇਹਨੇ ਸੌਣਾ ਹੁੰਦਾ, ਸਾਰਾ ਦਿਨ ਖੇਡਦਾ ਹੀ ਹੈਗਾ। ਤੇ ਸੁੱਤਾ ਪਿਆ ਸੀਗਾ। ਇੱਧਰ ਬੈਗ ਦੋਨੋਂ ਰੱਖ ਰਿਹਾ, ਰੱਖੇ ਪਏ ਹੈਗੇ, ਲੈਪਟਾਪ ਵਾਲਾ ਤੇ ਸਕੂਲ ਬੈਗ। ਵਰਕ ਕਰਿਆ ਸੀਗਾ ਥੋੜਾ ਥੋੜਾ ਜਿਹਾ ਤੇ ਅੱਧਾ ਰਹਿ ਗਿਆ, ਤੇ ਹੌਲੀ ਹੌਲੀ ਕਹਿੰਦਾ ਮੈਂ ਕਰ ਲੂੰਗਾ ਦੋ ਚਾਰ ਦਿਨਾਂ 'ਚ ਬਸ। ਥੋੜਾ ਹੀ ਹੈ ਵੈਸੇ, ਜ਼ਿਆਦਾ ਹੈ ਨਹੀਂਗਾ ਵਰਕ।
ਇੱਧਰ ਬੈਠੇ ਪਿਕਅਪ ਠੱਲ ਕੇ ਗਿਆ ਸੀਗਾ ਘਰੇ, ਜਿਹੜਾ ਲਿਜਾਂਦਾ ਹੁੰਦਾ ਹੈਗਾ। ਤੇ ਬਸ ਇਹ ਠੀਕ ਕਰਕੇ ਜੇ ਦਿੰਦੇ ਸੀਗੇ। ਥੋੜ੍ਹਾ ਜਿਹਾ ਘਰੇ ਹੀ ਕਰੀ ਜਾਂਦੇ ਸੀਗੇ, ਸਰਵਿਸ ਸਰਵਿਸ ਕਰਵਾ ਕੇ ਦਿੱਤੀ ਸੀਗੀ ਗੱਡੀ ਦੀ ਇਹਨਾਂ ਨੇ। ਤੇ ਇੰਨਾ ਕੁ ਰਹਿ ਗਿਆ ਸੀ ਜਿਹੜਾ ਇਹ ਕਹਿੰਦੇ ਮੈਂ ਘਰ ਹੀ ਕਰ ਦਿੰਦਾ ਗਾ, ਚਲੋ। ਤੇ ਇਹ ਕਰੀ ਜਾਂਦੇ ਸੀਗੇ। ਤੇ ਵੈਸੇ ਸਾਰਾ ਕੰਮ ਕਰਵਾਤਾ ਸੀਗਾ ਇਹਨਾਂ ਨੇ ਗੱਡੀ ਦਾ, ਗੱਡੀ ਵਧੀਆ ਬਣਾਤੀ ਸੀਗੀ। ਤੇ ਇੱਧਰ ਆ ਗਈ ਸੀਗੀ ਮੈਂ ਅੰਦਰ, ਤੇ ਬਲੌਗ ਨਾਲ ਬਣੇ ਰਹੋ। ਤੇ ਮੈਂ ਬਣਾਉਂਗੀ ਹੁਣ ਰੋਟੀ। ਤੇ ਰੋਟੀ ਤੋਂ ਬਾਅਦ ਆਪਾਂ ਰੋਟੀ ਖਾ ਕੇ ਤੇ ਉਸ ਤੋਂ ਬਾਅਦ ਪੋਚਾ ਪੁਚਾ ਲਾਵਾਂਗੇ, ਕਿਉਂ ਹਵਾ ਜੀ ਚੱਲ ਹੀ ਰਹੀ ਹੈ ਹਜੇ, ਕੋਈ ਪਤਾ ਵੀ ਨਹੀਂ, ਜ਼ਿਆਦਾ ਰੇਤਾ ਆਉਣ ਲੱਗ ਜੇ ਤਾਂ ਪੋਚੇ ਦਾ ਕੋਈ ਫਾਇਦਾ ਵੀ ਨਹੀਂਗਾ। ਫੇਰ ਕਰ ਰਹੀ ਸੀਗੀ ਸਬਜ਼ੀ ਗਰਮ। ਛੋਲਿਆਂ ਦੀ ਸਬਜ਼ੀ ਰਾਤ ਜ਼ਿਆਦਾ ਬਣਾ ਲਈ ਸੀਗੀ ਤੇ ਸਬਜ਼ੀ ਬਹੁਤ ਵਧੀਆ ਬਣੀ ਹੈ ਤੇ ਹੁਣ ਆਪਾਂ ਇਹੀ ਖਾ ਲੈਣੀ ਹੈ। ਤੇ ਮੈਂ ਬਣਾਉਣ ਲੱਗੀ ਹਾਂ ਹੁਣ ਰੋਟੀ। ਰਸ਼ਮੀਨ ਹਜੇ ਵੀ ਨਹੀਂ ਉੱਠਿਆ ਗਾ। ਇਧਰ ਮੈਕੂ ਵੀ ਆ ਕੇ ਬੈੱਡ ਤੇ ਚਾਦਰ ਹੋਰ ਵਿਛਾਈ ਸੀਗੀ ਧੋਤੀ, ਤੇ ਮੈਕੂ ਹੁਣ ਇੱਥੇ ਵੀ ਪੈ ਗਈ। ਹੁਣ ਇਹਦਾ ਕੀ ਕੀਤਾ ਜਾਵੇ ਮੈਕੂ ਦਾ, ਕਿਵੇਂ ਸੁੱਤੀ ਪਈ ਆ। ਉਧਰੋਂ ਰਸ਼ਮੀਨ ਉਧਰੋਂ ਰਸ਼ਮੀਨ ਸੁੱਤਾ ਪਿਆ ਹੈਗਾ। ਮੈਕੂ ਤੇ ਰਸ਼ਮੀਨ ਤਾਂ ਦੋਨੋਂ ਇੱਕੋ ਜਿਹੇ ਆ, ਸੁੱਤੇ ਪਏ ਹੈਗੇ। ਤੇ ਮੈਂ ਸਬਜ਼ੀ ਗਰਮ ਕਰ ਲਈ। ਬਾਹਰ ਤਾਂ ਕੋਈ ਹਾਲ ਨਹੀਂ, ਹਨੇਰੀ ਬਹੁਤ ਜ਼ਿਆਦਾ ਚੱਲ ਰਹੀ ਹੈਗੀ। ਆ ਗੇਟ ਵੀ ਬਸ ਮੈਂ ਬੰਦ ਕਰ ਦੇਣਾ ਜਦੋਂ ਪੋਚਾ ਲਾਤਾ।